ਵਰਲਡ ਸਟਰੀ ਦੀ ਪੋਜੀਸ਼ਨ ਇਹ ਹੈ ਕਿ ਅਸੀਂ 132 ਲੱਖ ਐਮਟੀ ਦੀ ਕਣਕ ਮੰਡੀਆਂ ਚਾਣ ਦੀ ਆਸ ਕਰ ਰਹੇ ਹਾਂ ਕੱਲ ਸ਼ਾਮ ਤੱਕ ਉਸ ਤੋਂ ਅੱਗੇ ਕਣਕ ਮਾਗਜ਼ੀਆਂ ਮੰਡੀਆਂ ਚ 66 ਲੱਖ ਐਮਟੀ ਆ ਚੁੱਕੀ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਉਸ ਚੋਂ 95 ਲੱਖ ਐਮਟੀ 95 ਪ੍ਰਤੀਸ਼ਤ ਰਫਲੀ 40 ਲੱਖ ਐਮਟੀ ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਉਂਦਾ ਉਹਦੀ 48 ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ ਰਫਲੀ 900 ਕਰੋੜ ਦੀ ਪੇਮੈਂਟ ਡਿਊ ਸੀਗੀ ਉਹਦੇ ਮੁਕਾਬਲੇ ਉਹ 2000 ਕਰੋੜ ਰੁਪਏ ਵੱਧ ਦੀ ਪੇਮੈਂਟ ਅਸੀਂ ਕਰ ਚੁੱਕੇ ਹਾਂ ਯਾਨੀ ਕਿ ਕਈ ਕਿਸਾਨਾਂ ਨੂੰ ਤਾਂ 48 ਘੰਟੇ ਤੋਂ ਪਹਿਲਾਂ ਦੀ ਵੀ ਅਸੀਂ ਅਦਾਇਗੀ ਕਰਤੀ ਹੈ ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿੰਮੇਦਾਰਾਂ ਤੋਂ ਪੁੱਛਿਆ ਜਿਨ੍ਹਾਂ ਦੀ ਅੱਜ ਸਵੇਰੇ 7-8 ਵਜੇ ਫਸਲ ਲਿਆਂਦੀ ਹੈ ਉਹਨਾਂ ਦੀ ਵੀ ਇਸ ਵੇਲੇ 1:30 ਵਜੇ ਬੋਲੀ ਹੋ ਗਈ ਹੈ ਤੇ ਆਪਾਂ ਹਾਥ ਮਾਰ ਕੇ ਪੁੱਛਿਆ ਕੋਈ ਵੀ ਕਿਸਾਨ ਆਇਆ ਜਾਂ ਨਹੀਂ ਸੀ ਜਿਹੜਾ ਕੱਲ ਫਸਲ ਲਿਆ ਹੋਈ ਜਾਂ ਪਰਸੋ ਫਸਲ ਲਿਆ ਹੋਇਆ ਯਾਨੀ ਕਿ ਕੱਲ ਦੇ ਜਿੰਨੇ ਵੀ ਕਿਸਾਨ ਸੀ ਸਾਰਿਆਂ ਦੀ ਫਸਲ ਤੁਲਗੀ ਹੈ ਖਰੀਦੀ ਗਈ ਹੈ ਤੁਲਗੀਆ ਤੇ ਕਿਸਾਨ فارغ ਹੋ ਗਿਆ ਹੁਣ ਉਹ ਘਰ ਜਾਏਗਾ ਉੱਥੇ ਉਹਦੇ ਜਦ ਪੇਮੈਂਟ ਫਏਗੀ 48 ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ ਤੋਂ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਸਾਰੇ ਰਾਜ ਦੇ ਡੀਸੀਜ਼ ਔਨ ਥੇਅਰ ਟੂਜ਼ ਨੇ ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ ਜਿਸ ਤਰ੍ਹਾਂ ਇਸੇ ਵੀਕ ਨੂੰ ਕੀ ਮੰਨਿਆ ਜਾ ਰਿਹਾ ਕਿ ਇਸ ਵਾਰ ਇੱਕ ਪੰਗਲਾ ਟਾਊਨ ਦੀ ਸੰਭਾਵਨਾ ਹੋ ਉਸ ਨੂੰ ਲੈ ਕੇ ਗੀੜੇ ਮੰਨਦੇ ਆ ਇਸ ਵੇਲੇ ਇਸ ਸਾਲ ਤੁਸੀਂ ਜਾਣਦੇ ਹੋ ਕਿ ਬਾਰਿਸ਼ਾਂ ਹੋਣ ਕਰਕੇ ਸ਼ੁਰੂ ਦੇ ਵਿੱਚ ਕਣਕ ਦੀ ਮੰਡੀਆਂ ਦੇ ਵਿੱਚ ਆਮਦ ਨਹੀਂ ਹੋਈ ਅਸੀਂ ਜਿਹੜਾ ਪਿਛਲਾ ਰਿਕਾਰਡ ਦੇਖਿਆ ਹੈ ਮੈਕਸਿਮ 7.5 ਤੋਂ 8 ਲੱਖ ਐਮਟੀ ਰਾਜਦੀ ਮੈਂ ਟੋਟਲ ਜੇ ਗੱਲ ਕਰਾਂ ਮੰਡੀਆਂ ਦੇ ਵਿੱਚ ਕਣਕ ਪੀਕ ਆਈ ਸੀ ਜਦ ਵੀ ਆਈ ਸੀ ਇਸ ਸਾਲ ਉਹ ਪੀਕ ਕਿਉਂਕਿ ਡਿਲੇ ਹੋ ਗਈ بارش ਕਰਕੇ ਫਾਰਮਰਜ਼ ਨੇ ਕਿਸਾਨਾਂ ਨੇ फटाफट ਫਸਲ ਲਿਆਂਦੀ ਪਿਛਲੇ 3-4 ਦਿਨਾਂ 'ਚ 12.5 ਲੱਖ ਦੀ ਪੀਕ ਟੱਚ ਕੀਤੀ ਹੈ ਬਟ ਜਿਵੇਂ ਮੈਂ ਪਹਿਲਾਂ ਕਿਹਾ ਕਿ ਕਿਸਾਨ ਦਾ ਮਤਲਬ ਤਾਂ ਉਹਦੀ ਫਸਲ ਦੀ ਸਾਫ ਸਫਾਈ ਤੇ ਖਰੀਦ ਤੇ ਉਹਦੀ ਤੁਲਾਈ ਤੱਕ ਹੈਗਾ ਉਸ ਤੋਂ ਬਾਅਦ ਕਿਸਾਨ ਫਰਕ ਹੈ ਉਸ ਤੋਂ ਬਾਅਦ ਸਾਡੀ ਪ੍ਰੋਕਿਊਰਮੈਂਟ ਏਜੰਸੀ ਤੇ ਆੜਤੀਆਂ ਦੀ ਜ਼ਿੰਮੇਵਾਰੀ ਹੈ ਤੋਂ ਜਿੱਥੇ ਤੱਕ ਖਰੀਦ ਹੈ ਮੈਂ ਤੁਹਾਨੂੰ ਦੱਸਿਆ 99% ਅਸੀਂ ਖਰੀਦ ਕਰ ਰਹੇ ਹਾਂ ਕਰ ਚੁੱਕੇ ਹਾਂ ਜਿਹੜਾ ਮਾਲ ਆ ਰਿਹਾ ਹੈ ਸੇਮ ਡੇ ਕੋਸ਼ਿਸ਼ ਹੈ ਖਰੀਦ ਹੋ ਜਾਏ ਜਿਹੜੀ ਪੇਮੈਂਟ ਹੈ ਉਹ 100% ਦੇ ਬਜਾਏ ਸਾਡੀ 115% ਚੱਲ ਰਹੀ ਹੈ ਲਿਫਟਿੰਗ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਲਿਫਟਿੰਗ ਦੀ ਪਿਛਲੇ ਸਾਲਾਂ ਦੀ ਪੀਕ 4.5 ਲੱਖ ਐਮਟੀਸੀ ਅਸੀਂ ਸਾਰੇ ਰਿਸੋਰਸਸ ਲਗਾ ਕੇ ਹਾਲਾਂਕਿ ਲੇਬਰ ਬਿਹਾਰ ਵਗੈਰਾ ਤੋਂ ਇਸ ਵੇਲੇ ਘਟ ਹੈ ਸਾਢੇ 5 ਲੱਖ ਕੱਲ ਲਿਫਟਿੰਗ ਅਚੀਵ ਕਰ ਲਈ ਹੈ ਸਾਡਾ ਟਾਰਗੇਟ ਹੈ ਅੱਜ ਕੱਲ ਚ ਉਹਨੂੰ ਸਾਢੇ 6 ਲੱਖ ਲੈ ਚਾਹੁੰਦੇ ਹਾਂ ਤਾਂ ਸਾਰੇ ਆਪਰੇਸ਼ਨ ਬਹੁਤ ਸੁਮੂਧਲੀ ਚੱਲ ਰਹੇ ਨੇ ਹਰ ਡੇਲੀ ਜਾਂ ਹਰ ਦੂਸਰੇ ਦਿਨ ਮੈਂ ਡਿਸੀਜਨਲ ਮਾਨੀਟਰ ਕਰ ਰਹੇ ਹਾਂ ਡੀਸੀਸ ਆਪਣਾ ਸਾਰੀਆਂ ਏਜੰਸੀਆਂ ਨਾਲ ਮਾਨੀਟਰ ਕਰ ਰਹੇ ਨੇ ਮੰਡੀ ਮੰਡੀ ਦਾ ਦੌਰਾ ਕਰ ਰਹੇ ਨੇ ਸਾਰੇ ਅਫਸਰ ਕੋ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏ। ਇਹ ਰਫਲੀ 4 ਲੱਖ ਕੇ ਕਿਸਾਨਾਂ ਦੇ ਖਾਤੇ ਦੇ ਵਿੱਚ ਅੱਜ ਤੱਕ ਪੇਮੈਂਟ ਵੀ ਜਾ ਚੁੱਕੀ ਹੈ। ਬੰਕਰ 40 ਸਬ 2020 ਹੈ। ਇਹ ਵੀ ਦੇਖਦੇ ਕਿ ਇਹ ਟਾਰਗੇਟ ਤੇ ਪਹੁੰਚਣਾ ਪਸੰਦ। ਉਹ ਦੇਖ ਰਹੇ ਹਾਂ ਤੁਹਾਡੇ ਸਾਹਮਣੇ ਜਦ ਜ਼ਿੰਮੇਵਾਰਾਂ ਨਾਲ ਗੱਲ ਹੋਈ, ਕੁਛ ਦਾ ਝਾੜ-ਫੋਟ, ਥੋੜਾ ਵਾਅਦਾ ਕਿਸੇ ਦਾ ਝਾੜ ਥੋੜਾ ਘਟਾ। ਕ੍ਰੌਪ ਕਟਿੰਗ ਐਕਸਪੈਰੀਮੈਂਟ ਐਗਰੀਕਲਚਰ ਵਿਭਾਗ ਤੇ PAU ਕਰ ਰਹੇ ਨੇ। ਜਿੰਨੀ ਵੀ ਫਸਲ ਮੰਡੀਆਂ ਦੇ ਵਿੱਚ ਆਏਗੀ, ਸਰਕਾਰ ਉਹਦਾ ਦਾਣਾ-ਦਾਣਾ ਚੱਕੇਗੀ। Thank you. Sir.